ਪੰਜਾਬ ਦਾ ਨਾਮ ਪੂਰੇ ਵਿਸ਼ਵ ਦੇ ਵਿੱਚ ਉੱਚਾ ਚੁੱਕਣ ਵਾਲੇ ਖਿਡਾਰੀ ਜੁਝਾਰ ਸਿੰਘ ਟਾਈਗਰ ਦਾ ਦੋਰਾਹਾ ਦੇ ਨੇੜਲੇ ਪਿੰਡ ਅੜੈਚਾਂ ਵਿਖੇ ਪਿੰਡ ਵਾਸੀਆਂ ਵੱਲੋਂ ਸਨਮਾਨ ਕੀਤਾ ਗਿਆ। ਉਸ ਤੋਂ ਬਾਅਦ ਦੋਰਾਹਾ ਵਿਖੇ ਜੁਝਾਰ ਸਿੰਘ ਨੇ ਹੇ ਬੀਨਸ ਕੈਫੇ ਤੇ ਬੈਠ ਕੇ ਆਪਣੇ ਪ੍ਰਸ਼ੰਸਕਾਂ ਨਾਲ ਮੁਲਾਕਾਤ ਕੀਤੀ ਅਤੇ ਪੰਜਾਬ ਦੇ ਯੂਥ ਨੂੰ ਸੁਨੇਹਾ ਦਿੱਤਾ। ਜੀ, ਉਚੇਚੇ ਤੌਰ ਤੇ ਅੱਜ ਦੋਰਾਹੇ ਪਹੁੰਚੇ ਹੋ, ਹੇ ਬੀਨਸ ਕੈਫੇ ਦੇ ਵਿੱਚ ਇੱਕ ਵੱਡਾ ਮਾਨ ਮੱਤਾ ਲਿੱਤਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਆਲ ਓਵਰ ਵਰਲਡ ਦੇ ਵਿੱਚ ਇੱਕ ਵੱਖਰੀ ਗੇਮ ਚੁਣ ਕੇ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਜੀ, ਜੋ ਵੀ ਪਿਆਰ ਮਿਲ ਰਿਹਾ ਪੂਰੇ ਪੰਜਾਬ ਚੋਂ, ਪੂਰੇ ਦੇਸ਼ ਚੋਂ, ਇਹ ਨਾ ਭੁੱਲਣਯੋਗ ਹੈ ਤੇ ਨਾ ਬਿਆਨ ਕਰਨ ਬਿਆਨ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਕਿੱਦਾਂ ਇੱਕ ਬਿਆਨ ਕਰਾਂ ਕਿ ਕਿੰਨਾ ਪਿਆਰ ਮਿਲਿਆ ਤੇ ਮੈਂ ਕਿੰਨਾ ਖੁਸ਼ ਹਾਂ। ਤੇ ਦੂਸਰੀ ਗੱਲ ਰਹੀ ਹੇ ਬੀਨਸ ਕੈਫੇ ਦੀ, ਹੇ ਬੀਨਸ ਕੈਫੇ ਸਾਡਾ ਆਪਣਾ ਘਰ ਦਾ ਕੈਫੇ ਹੈ ਤੇ ਮੇਰੀ ਛੋਟੀ ਭੈਣ ਇਸ ਪਰਿਵਾਰ ਦੇ ਵਿੱਚ ਵਿਆਹੀ ਹੋਈ ਹੈ, ਧਾਲੀਵਾਲ ਪਿਆਰ ਪਰਿਵਾਰ ਦੇ ਵਿੱਚ। ਸੋ ਬਹੁਤ ਵਧੀਆ ਕੈਫੇ ਹੈ ਜੀ, ਵਿਜ਼ਿਟ ਕਰਿਆ ਕਰੋ ਇੱਥੇ। ਤੇ ਬਾਕੀ ਰਹੀ ਗੇਮ ਦੀ ਗੱਲ, ਤਾਂ ਬਾਕੀ ਤੁਸੀਂ ਦੇਖ ਤਾਂ ਚੁੱਕੇ ਹੀ ਆ ਸਾਰੀਆਂ ਰੀਲਾਂ ਦੇ ਵਿੱਚ। ਅੱਜ ਮੈਂ ਉਹ ਉਸੇ ਗੇਮ ਦੇ ਰਿਗਾਰਡਿੰਗ ਮੈਨੂੰ ਉੱਥੇ ਜਿੱਤ ਪ੍ਰਾਪਤ ਕਰਨ ਦੇ ਕਾਰਨ ਹੀ ਮੈਨੂੰ ਇੱਥੇ ਅੱਜ ਸਨਮਾਨਿਤ ਕਰਨ ਦੇ ਲਈ ਬੁਲਾਇਆ ਗਿਆ ਜੀ।
ਜੁਝਾਰ ਜੀ, ਗੱਲ ਕਰਦੇ ਹਾਂ ਲਾਸਟ ਐਂਡਿੰਗ ਮੂਵਮੈਂਟ, ਜਿਹਨੂੰ ਅਸੀਂ ਸੈਲੀਬ੍ਰੇਸ਼ਨ ਮੂਵਮੈਂਟ ਕਹਿੰਦੇ ਹਾਂ, ਇੱਕ ਵੱਖਰਾ ਸਟਾਈਲ ਸੀ ਪੰਜਾਬੀਆਂ ਵਾਲਾ, ਉਸ ਚੀਜ਼ ਨੇ ਬੜੀ ਹਾਈਪ ਲਿੱਤੀ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਹਾਂਜੀ, ਹਾਂਜੀ ਵੀਰ ਜੀ, ਜਿੱਦਾਂ ਕਹਿੰਦੇ ਕਿ ਉਹ ਮੈਂ ਬਿਨਾਂ ਸੋਚੇ ਸਮਝੇ ਹੋਇਆ ਸਾਰਾ ਕੁਛ, ਕਿਉਂਕਿ ਪੰਜਾਬ ਤੁਹਾਨੂੰ ਪਤਾ ਪੰਜਾਬੀ ਹੈ, ਉਹ ਆਪਣੀ ਖੁਸ਼ੀ ਦਾ ਇਜ਼ਹਾਰ ਜਾਂ ਜਿੱਤ ਦਾ ਇਜ਼ਹਾਰ ਉਹ ਥਾਪੀਆਂ ਮਾਰ ਕੇ ਭੰਗੜੇ ਪਾ ਕੇ ਹੀ ਕਰਦੇ ਆ। ਤੋ ਸੋ ਸਭ ਉੱਦਾਂ ਉਹ ਨੈਚੁਰਲੀ ਹੋਇਆ ਸਾਰਾ ਕੁਛ। ਅਤੇ ਉਹ ਅੱਜ ਵੀ ਜਿੰਨਾ ਉੱਦਣ ਕਰੇਜ਼ ਸੀ, ਐਕਸਾਈਟਡ ਸੀ ਮੈਂ ਜਿੱਤਣ ਤੋਂ ਬਾਅਦ, ਅਤੇ ਅੱਜ ਵੀ ਉਨਾ ਹੀ ਹੈ, ਕਿਉਂਕਿ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਪੂਰੇ ਪੰਜਾਬ 'ਚ ਅਤੇ ਪੂਰੇ ਭਾਰਤ 'ਚ।
ਜਿਸ ਤਰ੍ਹਾਂ ਕਿ ਸਲੈਪ ਫਾਈਟ ਦੀ ਗੇਮ ਸੀ ਜਿਹੜੀ, ਪਹਿਲਾਂ ਲੋਕਾਂ ਦਾ ਨਾ ਇਸ ਵੱਲ ਆਕਰਸ਼ਣ ਸੀ ਨਾ ਰੁਝਾਨ ਸੀ, ਪਰ ਤੁਹਾਡੀ ਜਿੱਤ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਫੋਕਸ ਹੋਇਆ ਇਸ ਗੇਮ ਪ੍ਰਤੀ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਮੇਰੀ ਮੇਰੀ ਜਿੱਤ ਤੋਂ ਬਾਅਦ ਏਸ਼ੀਆ ਨੇ ਸਭ ਤੋਂ ਵੱਧ ਦੇਖਿਆ ਜੀ ਇਸ ਗੇਮ ਨੂੰ, ਅਤੇ ਮੈਨੂੰ ਆਇਰਨ ਚਿਨ ਆਫ ਏਸ਼ੀਆ ਦਾ ਖਿਤਾਬ ਵੀ ਇਸੇ ਕਰਕੇ ਮਿਲ ਗਿਆ, ਕਿਉਂਕਿ ਏਸ਼ੀਆ ਨੇ ਸਿਰਫ ਮੇਰੀ ਫਾਈਟ ਦੇ ਲਈ ਹੀ ਹਰ ਪਤਾ ਨਹੀਂ ਜਿੰਨੇ ਬੰਦਿਆਂ ਨੇ ਰੀਲ ਪਾਈ ਹੈ ਜਾਂ ਸਟੋਰੀ ਪਾਈ ਹੈ ਜਾਂ ਵੀਡੀਓ ਪਾਈ ਹੈ, ਉਹ ਮਿਲੀਅਨ 'ਚ ਗਈ ਹੈ। ਅਤੇ ਪਾਵਰ ਸਲੈਪ ਦੇ ਇਤਿਹਾਸ ਦੇ ਵਿੱਚ ਇੰਨਾ ਵਾਇਰਲ ਇੰਨੀ ਛੇਤੀ ਕੋਈ ਵੀ ਨਹੀਂ ਜੀ ਹੋਇਆ ਜਿੰਨਾ ਮੈਨੂੰ ਮੇਰੇ ਦੇਸ਼ ਵਾਸੀਆਂ ਨੇ ਕਰ ਦਿੱਤਾ।
ਜੁਝਾਰ ਜੀ, ਗੱਲ ਕਰਦੇ ਹਾਂ ਇਸ ਗੇਮ ਨੂੰ ਚੁਣਨ ਦਾ ਮਨ ਕਿਸ ਤਰ੍ਹਾਂ ਬਣਾਇਆ?
ਦੇਖੋ ਜੀ, ਮੈਂ ਬਚਪਨ ਤੋਂ ਦੋ ਹਜ਼ਾਰ ਚਾਰ ਤੋਂ ਕੁਸ਼ਤੀ ਦੇ ਮਿੱਟੀ ਦੀ ਕੁਸ਼ਤੀ ਜਿਹੜੀ ਹੈ ਉਹ ਉਹ ਕਰਦਾ ਸਿੱਖਿਆ ਅਤੇ ਕੁਸ਼ਤੀ ਅਖਾੜਿਆਂ ਦੇ ਵਿੱਚ ਵੱਖ-ਵੱਖ ਜਗ੍ਹਾ ਗਿਆ, ਝੰਡੀਆਂ 'ਤੇ ਘੁਲਿਆ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਤੇਰ੍ਹਾਂ 'ਚ ਮੈਂ mix martial arts M M A fight ਕਹਿੰਦੇ ਜਿਹਨੂੰ, ਪਿੰਜਰੇ ਵਾਲੀ ਲੜਾਈ, ਸਿੱਧੀ ਲੜਾਈ ਹੁੰਦੀ ਹੈ, ਅਤੇ ਉਹਦੇ ਵਿੱਚ ਮੈਂ ਆਪਣੇ ਆਪ ਨੂੰ ਕਨਵਰਟ ਕਰ ਲਿਆ ਅਤੇ ਉਹਦੇ ਵਿੱਚ ਮੈਂ ਅਨਡਿਫੀਟਡ ਹੈ, ਹੁਣ ਤੱਕ ਹਾਰਿਆ ਨਹੀਂ। ਮੇਰੇ ਕੋਲ ਵਰਲਡ ਚੈਂਪੀਅਨ ਦੀ ਟਾਈਟਲ ਵੀ ਹੈ ਉਹਦੇ ਵਿੱਚ। ਸੋ ਮਿਕਸ ਮਾਰਸ਼ਲ ਆਰਟਸ ਦੇ ਵਿੱਚ ਸੋਲਾਂ ਪਲੱਸ ਫਾਈਟਿੰਗ ਗੇਮਸ ਹੈ, ਤੋ ਮੇਰਾ ਦਿਲ ਦੀ ਦਿਲ ਦੀ ਤਮੰਨਾ ਕਿ ਮੈਂ ਸਾਰੀਆਂ ਗੇਮਸ ਖੇਡਣੀ ਹੈ। ਸੋ ਮੈਂ ਐਮ ਐਮ ਏ ਫਾਈਟ ਦੇ ਵਿੱਚ ਵਰਲਡ ਚੈਂਪੀਅਨ ਬਣਿਆ, ਬ੍ਰਾਜ਼ੀਲੀਅਨ ਜਿਊ-ਜਿਟਸੂ ਦੇ ਵਿੱਚ ਵਰਲਡ ਚੈਂਪੀਅਨ ਬਣਿਆ, ਮਾਸ ਰੈਸਲਿੰਗ ਦੇ ਵਿੱਚ ਵਰਲਡ ਚੈਂਪੀਅਨ ਬਣਿਆ, ਅਤੇ ਹੁਣ ਚੌਥੀ ਗੇਮ ਦੇ ਵਿੱਚ ਵਰਲਡ ਚੈਂਪੀਅਨ ਬਣਨ ਦੇ ਲਈ ਮੈਂ ਪਾਵਰ ਸਲੈਪ ਗੇਮ ਨੂੰ ਚੂਜ਼ ਕੀਤਾ। ਸੋ ਪਹਿਲਾਂ ਤਾਂ ਇਕਲੌਤਾ ਭਾਰਤੀ ਅਤੇ ਇਕਲੌਤਾ ਸਿੱਖ ਹਾਂ ਜਿਹਨੇ ਕਿਸੇ ਵੀ ਫਾਈਟਿੰਗ ਗੇਮਸ ਦੇ ਵਿੱਚ, ਤਿੰਨ ਫਾਈਟਿੰਗ ਗੇਮਸ ਦੇ ਵਿੱਚ ਵਰਲਡ ਚੈਂਪੀਅਨ ਬਣਿਆ।
ਜੁਝਾਰ ਜੀ, ਗੱਲ ਕਰਦੇ ਹਾਂ, ਪੰਜਾਬ ਦੇ ਯੂਥ ਤੇ ਬੜੇ ਸਵਾਲ ਉੱਠ ਰਹੇ ਨੇ, ਨੌਜਵਾਨ ਪੀੜ੍ਹੀ ਲਗਾਤਾਰ ਵਿਦੇਸ਼ਾਂ ਦਾ ਮੂੰਹ ਕਰ ਰਹੀ ਹੈ ਤੇ ਇੱਕ ਤੁਸੀਂ ਵੱਡੀ ਅਚੀਵਮੈਂਟ ਕੀਤੀ ਹੈ, ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਮੈਂ ਮੈਸੇਜ ਦਊਂਗਾ ਕਿ ਬਾਹਰ ਇੰਨੀ ਕਮਾਈ ਨਹੀਂ ਜਿੰਨੇ ਤੁਸੀਂ ਬਾਹਰ ਕੰਮ ਕਰਦੇ ਹੋ। ਅਗਰ ਤੁਸੀਂ ਆਪਣੇ ਦੇਸ਼ ਦੇ ਵਿੱਚ, ਆਪਣੇ ਪੰਜਾਬ 'ਚ ਰਹਿ ਕੇ ਕਰ ਲਓ, ਤਾਂ ਤੁਸੀਂ ਦੁੱਗਣੀ ਤੋਂ ਤਿੱਗਣੀ ਕਮਾਈ ਕਰ ਸਕਦੇ ਹੋ ਉੱਥੇ ਨਾਲੋਂ। ਤੇ ਬਾਹਰ ਨੂੰ ਨਾ ਜਾਓ ਵੀਰੋ, ਆਪਣਾ ਪੰਜਾਬ ਸਾਂਭ ਲਓ, ਆਪਣਾ ਘਰ ਸਾਂਭ ਲਓ, ਨਹੀਂ ਤਾਂ ਤੁਸੀਂ ਪਛਤਾਓਗੇ, ਕਿਉਂਕਿ ਜਿੰਨੀਆਂ ਵੀ ਅੱਜ ਤੱਕ ਜੰਗਾਂ ਹੋਈਆਂ ਨੇ ਇਸ ਧਰਤੀ ਤੇ, ਉਹ ਸਿਰਫ ਔਰ ਸਿਰਫ ਇਸ ਧਰਤੀ ਨੂੰ ਹਥਿਆਉਣ ਲਈ ਹੋਈਆਂ ਨੇ, ਕਿਉਂਕਿ ਇਹ ਸਾਰੀ ਦੁਨੀਆ ਦੇ ਵਿੱਚ ਵਡਮੁੱਲੀ ਤੇ ਅਣਮੁੱਲੀ ਧਰਤੀ ਹੈ, ਜਿੱਥੇ ਚਾਰ ਰੁੱਤਾਂ ਹੈ ਤੇ ਹਰ ਤਰੀਕੇ ਹਰ ਤਰੀਕੇ ਦਾ ਮੌਸਮ ਹੈ, ਹਰ ਤਰੀਕੇ ਦਾ ਸਭ ਤੋਂ ਵਧੀਆ ਸੱਭਿਆਚਾਰ ਹੈ ਇੱਥੇ। ਸੋ ਇਹਨੂੰ ਹੱਥੇ ਤੁਸੀਂ ਲੋਕ ਇੱਥੇ ਆਉਣ ਨੂੰ ਫਿਰੀ ਗਏ ਅੰਗਰੇਜ਼, ਤੇ ਤੁਸੀਂ ਇੱਥੋਂ ਭੱਜੀ ਜਾਂਦੇ ਹੋ। ਚਲੋ ਕੋਈ ਨਹੀਂ, ਡਾਲਰ ਦਾ ਰੇਟ ਉੱਪਰ ਹੇਠ ਹੁੰਦਾ ਰਹਿੰਦਾ, ਪਰ ਜੇ ਤੁਸੀਂ ਇੰਨੀ ਮੈਂ ਅਠਾਰਾਂ ਘੰਟੇ ਆਪਣੇ ਦੇਸ਼ 'ਚ ਨੌਕ ਮਤਲਬ ਕਿ ਕੰਮ ਕਰੋਗੇ, ਤਾਂ ਤੁਸੀਂ ਦੇਖ ਲਓ ਕਿੰਨਾ ਕਮਾ ਸਕਦੇ ਹੋ। ਅੱਠ ਘੰਟੇ ਕਰਕੇ ਪੰਦਰਾਂ ਤੋਂ ਵੀਹ ਹਜ਼ਾਰ ਬੰਦਾ ਕਮਾ ਲੈਂਦਾ, ਕੋਈ ਪੱਚੀ ਵੀ ਕਮਾ ਲੈਂਦਾ, ਤੇ ਜੇ ਤੁਸੀਂ ਅਠਾਰਾਂ ਘੰਟੇ ਕਰੋਗੇ ਤਾਂ ਤੁਸੀਂ ਟ੍ਰਿਪਲ ਤੇ ਤਿੰਨ ਤਿੰਨ ਤੋਂ ਚਾਰ ਗੁਣਾ ਵੀ ਕਮਾਈ ਹੋ ਜਾਂਦੀ ਹੈ। ਸੋ ਨਾ ਜਾਓ ਜੀ ਬਾਹਰ ਨੂੰ, ਬੇਨਤੀ ਹੈ ਜੀ, ਤੇ ਆਪਣੇ ਪੰਜਾਬ ਨੂੰ ਸਾਂਭੋ ਜੀ।